ਪੰਜਾਬ ਦਾ ਮੁੱਖ ਮੰਤਰੀ ਗਪੌੜ ਮੁੱਖ ਮੰਤਰੀ ਸਾਬਤ ਹੋ ਚੁੱਕਿਆ ਹੈ ਜੀ, ਕਿਉਂਕਿ ਪੰਜਾਬ ਦੇ ਮੁਲਾਜ਼ਮ ਸਾਂਝੇ ਫਰੰਟ ਦੇ ਮੁਲਾਜ਼ਮਾਂ ਨਾਲ ਜੋ ਕਿ ਆਗੂ ਨਾਲ ਮੀਟਿੰਗ ਕੀਤੀ ਸੀ, ਰਿਟਾਇਰਮੈਂਟ ਹੋਏ ਸਾਥੀਆਂ ਨਾਲ ਕਿਹਾ ਸੀ ਕਿ ਮੈਂ ਤੁਹਾਡਾ ਜੋ ਪੇ ਕਮਿਸ਼ਨ ਦਾ ਏਰੀਅਰ ਆ ਜਾਂ ਮਹਿੰਗਾਈ ਤੇ ਕਿਸ ਤਰ੍ਹਾਂ ਬਕਾਇਆ ਡੀਏ ਬਾਰਾਂ ਪਰਸੈਂਟ ਵਾਧਾ ਕਰਨਾ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਰੈਗੂਲਰ ਕਰਨ ਸੰਬੰਧੀ, ਮਿਡ ਡੇ ਮੀਲ ਵਰਕਰ, ਆਸ਼ਾ ਵਰਕਰ ਮਾਨਵ ਦੇ ਵਾਧੇ ਕਰਨ ਸੰਬੰਧੀ ਸਾਰੀਆਂ ਮੰਗਾਂ ਤੁਹਾਡੀਆਂ ਜਾਇਜ਼ ਹਨ। ਮੈਂ ਤੁਹਾਡੇ ਨਾਲ ਦੁਬਾਰਾ ਮੀਟਿੰਗ ਬਾਈ ਅਗਸਤ ਨੂੰ ਕਰੂੰਗਾ, ਜੋ ਕਿ ਅੱਜ ਮੀਟਿੰਗ ਹੋਈ ਕਰਨੀ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ, ਜੋ ਇਹ ਮੀਟਿੰਗ ਆ ਉਹ ਮੁਲਤਵੀ ਕਰ ਦਿੱਤੀ ਗਈ ਆ। ਹੁਣ ਇਹ ਮੀਟਿੰਗ ਬਾਰਾਂ ਸਤੰਬਰ ਨੂੰ ਸਬ ਕਮੇਟੀ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਵੇਗੀ। ਪਰ ਇਹ ਵੀ ਬੜੀ ਹੈਰਾਨੀ ਦੀ ਗੱਲ ਆ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਵਿੱਚ ਆਪ ਬੈਠਣਾ ਸੀ, ਪਰ ਜੋ ਹੁਣ ਪੱਤਰ ਜਾਰੀ ਕੀਤਾ ਗਿਆ ਹੈ ਸਰਕਾਰ ਵੱਲੋਂ, ਉਹਦੇ ਲਿਖਿਆ ਗਿਆ ਹੈ ਕਿ ਜੋ ਮੀਟਿੰਗ ਆ ਇਹ ਬਾਰਾਂ ਸਤੰਬਰ ਨੂੰ ਸਬ ਕਮੇਟੀ ਨਾਲ ਹੋਏਗੀ। ਦੂਜੇ ਪਾਸੇ ਜੋ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਆ, ਉਹਨਾਂ ਦੀ ਮੀਟਿੰਗ ਵੀ ਬਾਈ ਅਗਸਤ ਨੂੰ ਹੋਣੀ ਸੀ, ਪਰ ਇਹ ਮੀਟਿੰਗ ਵੀ ਜੋ ਬਾਰਾਂ ਸਤੰਬਰ ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਏਗੀ। ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਦੀ ਜੋ ਮੀਟਿੰਗ ਆ ਇਹ ਵੀ ਬਾਈ ਅਗਸਤ ਨੂੰ ਹੋਣੀ ਸੀ, ਪਰ ਇਹ ਮੀਟਿੰਗ ਵੀ ਅੱਗੇ ਪਾ ਦਿੱਤੀ ਗਈ ਆ। ਇਹ ਵੀ ਬਾਰਾਂ ਸਤੰਬਰ ਨੂੰ ਬਾ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਏਗੀ। ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਪੰਜਾਬ ਦੀ ਜੋ ਮੀਟਿੰਗ ਆ ਉਹ ਵੀ ਬਾਈ ਅਗਸਤ ਨੂੰ ਹੋਣੀ ਸੀ, ਪਰ ਇਹ ਮੀਟਿੰਗ ਵੀ ਅੱਗੇ ਪਾ ਦਿੱਤੀ ਗਈ ਹੈ। ਹੁਣ ਇਹ ਮੀਟਿੰਗ ਬਾਰਾਂ ਸਤੰਬਰ ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਵੇਗੀ। ਪਰ ਬੜੀ ਹੈਰਾਨੀ ਦੀ ਗੱਲ ਆ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਵਿੱਚ ਆਪ ਬੈਠਣਾ ਸੀ, ਪਰ ਹੁਣ ਇਹ ਮੀਟਿੰਗਾਂ ਜੋ ਹਨ ਇਹ ਸਬ ਕਮੇਟੀ ਨਾਲ ਹੋਣਗੀਆਂ, ਕਿਉਂਕਿ ਜੋ ਪੰਜਾਬ ਦੇ ਮੁਲਾਜ਼ਮਾਂ ਜਾਂ ਸਾਂਝਾ ਫਰੰਟ ਆ ਜੋ ਗਪੌੜ ਮੁੱਖ ਮੰਤਰੀ ਦੇ ਬਹੁਤ ਤੰਗ ਹਨ, ਜਿਸ ਕਰਕੇ ਲਗਾਤਾਰ ਬਾਈ, ਤੇਈ ਅਤੇ ਚੌਵੀ ਅਗਸਤ ਨੂੰ ਜ਼ਿਲ੍ਹਾ ਪੱਧਰ ਦੇ ਉੱਪਰ, ਤਹਿਸੀਲ ਪੱਧਰ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅਰਥੀਆਂ ਫੂਕੀਆਂ ਜਾਣਗੀਆਂ। ਇਸ ਤਰ੍ਹਾਂ ਹੀ ਪੀਐਸਪੀਸੀਐਲ, ਪੀਐਸਟੀਸੀਐਲ ਦੇ ਮੁਲਾਜ਼ਮ ਵੀ ਬੜੇ ਤੰਗ ਹਨ, ਕਿਉਂਕਿ ਚੇਅਰਮੈਨ ਨਾਲ ਮੀਟਿੰਗਾਂ ਹੋਈਆਂ, ਜੋ ਬਿਜਲੀ ਮੰਤਰੀ ਹਰਪਾਲ ਸਿੰਘ ਈਟੀਓ ਨਾਲ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਮੰਗਾਂ ਤੇ ਸਹਿਮਤੀ ਬਣ ਚੁੱਕੀ ਸੀ, ਪਰ ਮੰਗਾਂ ਮੰਨ ਕੇ ਵੀ ਇਹ ਜੋ ਪਾਵਰ ਮੈਨੇਜਮੈਂਟ ਆ ਲਾਗੂ ਨਹੀਂ ਕਰ ਰਹੀ। ਇਸ ਕਰਕੇ ਅੱਜ ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਮੇਨ ਗੇਟ ਤੇ ਗੁਰੂ ਹਰਗੋਬਿੰਦ ਥਰਮਲ ਪਲਾਂਟ ਇੰਪਲਾਈ ਯੂਨੀਅਨ ਵੱਲੋਂ ਅੱਜ ਜੋ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਬਿਜਲੀ ਮੰਤਰੀ ਹਰਪਾਲ ਸਿੰਘ ਈਟੀਓ, ਚੇਅਰਮੈਨ ਦੇ ਪਾਵਰਕਾਮ ਮੈਨੇਜਮੈਂਟ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਸਾਥੀਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਥਰਮਲ ਪਲਾਂਟ ਦੇ ਮੇਨ ਗੇਟ ਤੇ ਪਹੁੰਚੋ ਦੁਪਹਿਰ ਡੇਢ ਵਜੇ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।